ਵਾਲੇ ਕਹਿੰਦੇ ਬਾਬਾ ਵੇਚਦਾ ਕਰ, ਮੈਂ ਕਿਹਾ ਨਾ ਯਾਰ, ਮਾਲਕ ਨੂੰ ਜਾਣ ਦੇਣੀ, ਆਪਾਂ ਕੀ ਲੈਣਾ। ਫਿਰਦੀਆਂ ਫਿਰਦੀਆਂ ਰਹਿੰਦੇ, ਓਪਨ ਹੀ ਰਹਿੰਦੀਆਂ ਬਾਈ। ਇਹ ਕਦੇ ਕੈਦ ਨਹੀਂ ਕੀਤੀਆਂ, ਬਸ ਉਦੋਂ ਉਹਨਾਂ ਚਿਰ ਹੀ ਕੈਦ ਕਰਨੀਆਂ ਜਿੰਨਾ ਚਿਰ ਮੰਨ ਲਾ ਆਂਡੇ ਧਰਨੀਆਂ ਸਿਆਲ 'ਚ। ਲੈ ਗਿਆ ਸੀ ਕੋਈ ਮੈਥੋਂ, ਮੈਂ ਵਾਪਸ ਮੁੜਾ ਲੈਂਦੀਆਂ, ਮੇਰਾ ਆਪਦਾ ਦਿਲ ਲੱਗਦਾ ਨਹੀਂ ਇਹਨਾਂ ਤੋਂ ਬਗੈਰ। ਹੁਣ ਇਨਸਾਫ ਆ ਤਾਂ ਕਹਿੰਦਾ ਸਾਰਾ ਕੁਛ ਆ, ਕਹਿੰਦਾ ਯਾਰ ਅਗਲਾ ਕਹਿੰਦਾ ਪ੍ਰਮਾਤਮਾ ਕਿੱਥੇ ਆ, ਪ੍ਰਮਾਤਮਾ ਹੀ ਮਿਲਦਾ, ਕਹਿੰਦਾ ਜਿਵੇਂ ਤੂੰ ਮੈਨੂੰ ਮਿਲਿਆ। ਜਿਹੜੇ ਬੰਦੇ ਨੇ ਦੇਖਣਾ ਹੁੰਦਾ ਉਹਨੂੰ ਦਿਖ ਜਾਂਦਾ, ਕਹਿੰਦਾ ਜਿਹੜਾ ਦੂਜਾ ਹੁੰਦਾ ਉਹ ਬੈਠੀ ਝਾਕੀ ਜਾਂਦਾ ਕਿ ਪ੍ਰਮਾਤਮਾ ਕਿੱਥੇ ਬੈਠਾ ਸੀ, ਇਹ ਗੱਲਾਂ ਕਰਕੇ ਤੁਰ ਗਿਆ, ਕੌਣ ਆਇਆ ਸੀ ਕੌਣ ਨਹੀਂ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਕੁਦਰਤ ਦੇ ਨਾਲ ਪਿਆਰ ਹਰ ਕੋਈ ਬੰਦਾ ਨਹੀਂ ਕਰ ਸਕਦਾ ਤੇ ਕੁਦਰਤ ਦੇ ਜੀਵਾਂ ਦੇ ਨਾਲ ਜਿਹੜਾ ਪਿਆਰ ਕਰਨ ਵਾਲੇ ਬੰਦੇ ਅਵੱਲੇ ਹੀ ਹੁੰਦੇ ਆ। ਅੱਜ ਐਸੇ ਬਾਈ ਨੂੰ ਮਿਲਾਉਣ ਜਾ ਰਹੇ ਆ ਜਿਹੜਾ ਬਾਈ ਬੱਤਖਾਂ ਦੀ ਸੇਵਾ ਕਰਦਾ ਤੇ ਬੱਤਖਾਂ ਦੀ ਸਾਂਭ ਸੰਭਾਲ ਕਰਦਾ ਤੇ ਉਹਨਾਂ ਬੱਤਖਾਂ ਤੋਂ ਲਾਭ ਕੋਈ ਨਹੀਂ ਲੈਂਦਾ। ਇਹੋ ਜਿਹੇ ਆਪਾਂ ਬਾਈ ਨੂੰ ਮਿਲਾਉਣੇ ਆ, ਬਾਈ ਦੇ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਨਾਮ ਕੀ ਹੈ ਤੁਹਾਡਾ?
ਗੁਰਪ੍ਰੀਤ ਜੀ।
ਬਈ ਇਹ ਕਦੋਂ ਕੁ ਦੀਆਂ ਬੱਤਖਾਂ ਰੱਖੀਆਂ ਤੁਸੀਂ ਇਹ?
ਇਹਦਾ ਬਹੁਤ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ ਜੀ। ਜੋੜਾ ਸੀਗਾ, ਜੋੜੇ ਤੋਂ ਵਧਾਇਆ ਜੀ ਇਹ।
ਅੱਛਾ, ਤੁਸੀਂ ਲੈ ਕੇ ਆਏ ਸੀ?
ਹਾਂ। ਨਹੀਂ, ਇਹ ਮੇਰੇ ਕੋਲ ਕੋਈ ਛੱਡ ਕੇ ਗਿਆ ਸੀਗਾ ਜੀ।
ਅੱਛਾ।
ਅਮਰਾ ਨਹੀਂ ਝੌਰਾਂ ਦਾ ਆਪਣੇ, ਉਹ ਛੱਡ ਕੇ ਗਏ, ਕਹਿੰਦਾ ਬਾਬਾ ਤੂੰ ਸੇਵਾ ਕਰ ਲੈ, ਤੂੰ ਪਾਲ ਲੇਗਾ, ਕਹਿੰਦਾ ਆਪਾਂ ਸੇਵਾ ਤੇ ਲੱਗ ਗਏ ਨੂੰ।
ਹੂੰ ਹੂੰ ਹੂੰ
ਉਦੋਂ ਮੁੜ ਕੇ ਜੋੜਾ ਸੀਗਾ, ਦੋਵਾਂ ਤੋਂ ਚਾਰ ਬਣਾ ਲਈਆਂ, ਪੰਜ ਬਣਾ ਲਈਆਂ, ਐਂ ਹੀ ਪਾਲੀ ਗਿਆ ਬਸ।
ਹੂੰ। ਹੁਣ ਕਿੰਨੀਆਂ?
ਹੁਣ ਹੈਗੀਆਂ 24 ਜੀ।
ਅੱਛਾ, 2 ਤੋਂ 24 ਬਣ ਗਈਆਂ ਹੈ।
ਹਾਂ।
ਹੂੰ
ਉਦੋਂ ਮੁੜ ਕੇ ਸੇਵਾ ਰਹੀ ਇਕੱਲੀ, ਰੋਟੀ ਪਾਣੀ ਸਭ ਇਹਨਾਂ ਨੂੰ ਪਾ ਦਈਦਾ।
ਹੂੰ
ਹੋਰ ਆਪਾਂ ਨੂੰ ਕਿਹੜਾ ਕੋਈ ਇਹਦਾ ਕੋਈ ਲਾਲਚ ਆ ਜਾਂ ਕੋਈ ਯਾਰ ਚਾਰ ਪੈਸੇ ਆਉਣਗੇ। ਮੈਨੂੰ ਬਾਹਲੇ ਕਹਿੰਦੇ ਬਾਬਾ ਵੇਚਦਾ ਕਰ, ਮੈਂ ਕਿਹਾ ਨਾ ਯਾਰ, ਮਾਲਕ ਨੂੰ ਜਾਣ ਦੇਣੀ, ਆਪਾਂ ਕੀ ਲੈਣਾ।
ਹੂੰ ਹੂੰ
ਫਿਰਦੀਆਂ ਫਿਰਦੀਆਂ ਰਹਿੰਦੇ, ਅਗਲੇ ਦਾ ਕੀ ਪਤਾ ਵੱਢ ਕੇ ਗਾਂਹ ਖਾ ਜੇ ਯਾਰ, ਆਪਾਂ ਤਾਂ ਨਹੀਂ ਕਿਸੇ ਨੂੰ ਦਿੰਦੇ।
ਹੂੰ ਹੂੰ। ਤੇ ਐਂ ਖੁੱਲੀਆਂ ਹੀ ਫਿਰਦੀਆਂ ਰਹਿੰਦੀਆਂ ਇਹ?
ਹਾਂ, ਓਪਨ ਹੀ ਰਹਿੰਦੀਆਂ ਬਾਈ, ਇਹ ਕਦੇ ਕੈਦ ਨਹੀਂ ਕੀਤੀਆਂ, ਬਸ ਉਦੋਂ ਉਹਨਾਂ ਚਿਰ ਹੀ ਕੈਦ ਕਰਨੀਆਂ ਜਿੰਨਾ ਚਿਰ ਮੰਨ ਲਾ ਆਂਡੇ ਧਰਨੀਆਂ ਸਿਆਲ 'ਚ, ਉਹਨਾਂ ਚਿਰ ਇਹਨਾਂ ਦੀ ਅੰਦਰ ਅੰਦਰ ਸੇਵਾ ਕਰਨੀ ਪੈਂਦੀ ਆ।
ਹੂੰ। ਉਦੋਂ ਤੁਸੀਂ ਦੇਖ ਰੇਖ ਕਰਦੇ ਹੋ ਪੂਰੀ?
ਹਾਂ, ਉਦੋਂ ਪੂਰਾ, ਉਦੋਂ ਉੱਤੋਂ ਨਿਗਾਹ ਰੱਖਣੀ ਪੈਂਦੀ ਕੁੱਲ, ਜਿੰਨੀ ਮਰਜ਼ੀ ਕਹਿ ਦਿਓ, ਘੱਟ ਤੋਂ ਘੱਟ ਵੀ ਵੱਧ ਤੋਂ ਵੱਧ ਜਾਣਾ ਪੈਂਦਾ ਇਹਨਾਂ ਦਾ।
ਹੂੰ
ਸਾਰਾ ਕੁਛ ਇਹਨਾਂ ਦੀ ਨਿਗਾਹ 'ਚ ਰੱਖਣਾ ਪੈਂਦਾ, ਬੱਚਿਆਂ ਨੂੰ ਸਾਰਾ ਕੁਛ, ਦਾਣਾ ਕੋਈ ਦਲੀਆ ਵਗੈਰਾ।
ਹੂੰ।
ਸੇਵਾਦਾਰ ਹੈਗੇ ਮੇਰੇ ਨਾਲ ਬੰਦੇ ਬਣ ਗਏ, ਉਹ ਦੇ ਜਾਂਦੇ ਆਪਾਂ ਨੂੰ ਵਿਚਾਰੇ।
ਅੱਛਾ, ਮਤਲਬ ਦੂਸਰੇ ਲੋਕ ਵੀ ਦੇ ਜਾਂਦੇ ਆ?
ਹਾਂ, ਦੂਸਰੇ ਲੋਕ ਵੀ ਦੇ ਜਾਂਦੇ ਆ, ਉਹਨਾਂ ਦਾ ਅਗਾਂਹ ਪੁੰਨ ਹੋ ਜਾਂਦਾ, ਉਹਨਾਂ ਨੂੰ ਪਤਾ ਸੇਵਾ ਕਰਦਾ ਬਾਬਿਆਂ ਦੀ ਯਾਰ, ਆਪਾਂ ਉਹਨਾਂ ਦਾ ਨਾਲ ਅਰਜੀ ਪਾ ਦਈਦਾ, ਬਾਬਾ ਇਹਨਾਂ ਦਾ ਭਲਾ ਕਰੀ, ਕਹਿੰਦਾ ਆਪਾਂ ਕੀ ਲੈਣਾ।
ਹੂੰ ਹੂੰ
ਹੋਰ ਆਪਾਂ ਨੂੰ ਕੋਈ ਲਾਲਚ ਨਹੀਂ ਇਹਨਾਂ ਦਾ।
ਹੂੰ
ਜਾਂ ਕੋਈ ਐਂ ਹੋਵੇ ਬੰਦਾ ਕਹਿ ਦਿੰਦੇ ਮੈਨੂੰ ਵੇਚਿਆ ਕਰ, ਐਂ ਕਰਿਆ ਕਰ, ਮੈਂ ਨਾ ਯਾਰ ਕੀ ਲੋੜ ਆ, ਇਹ ਬੇਜ਼ਬਾਨੇ ਆ, ਕੀ ਫਾਇਦਾ ਇਹ ਚੀਜ਼ਾਂ ਨੂੰ।
ਹੂੰ
ਇੱਥੇ ਫਿਰਦੀਆਂ ਆਪਦੀ ਨਿਗਾਹ 'ਚ ਤਾਂ ਫਿਰਦੀਆਂ, ਐਂ ਲੈ ਗਿਆ ਸੀ ਕੋਈ ਮੈਥੋਂ, ਮੈਂ ਵਾਪਸ ਮੁੜਾ ਲੈਂਦੀਆਂ, ਮੇਰਾ ਆਪਦਾ ਦਿਲ ਲੱਗਦਾ ਨਹੀਂ ਇਹਨਾਂ ਤੋਂ ਬਗੈਰ ਹੁਣ।
ਹੂੰ ਹੂੰ। ਹੁਣ ਤਾਂ ਬਹੁਤ ਮੋਹ ਪੈ ਗਿਆ ਹੈ।
ਹਾਂ, ਹੁਣ ਪੂਰਾ ਮੋਹ ਪਿਆ ਹੋਇਆ।
ਹੂੰ। ਤੇ ਗੱਲ ਵੀ ਮੰਨਦੀਆਂ ਤੇਰੀ ਬਈ?
ਹਾਂ, ਪੂਰੀ ਬਾਈ।
ਹੂੰ।
ਹੁਣ ਆਵਾਜ਼ ਬੂਜ ਮਾਰਦਾ ਮੈਂ, ਹੁਣ ਜਿੰਨਾ ਚਿਰ ਜੋਤ ਨਹੀਂ ਲਾਉਂਦਾ ਉਹਨਾਂ ਚਿਰ ਇਹ ਆਉਂਦੀਆਂ ਨਹੀਂ।
ਅੱਛਾ।
ਉਹਨਾਂ ਚਿਰ ਇਹਨਾਂ ਨੂੰ ਕਹਿ ਖੁੱਲ੍ਹੀਆਂ ਘੁੰਮੋ ਜਿੱਥੇ ਮਰਜ਼ੀ ਐਸ਼ ਕਰੋ।
ਹੂੰ
ਕਈ ਬੰਦੇ ਹੁੰਦੇ ਨਾਲ ਦੀ ਨਾਲ ਤਾੜ ਕੇ ਅੰਦਰ ਜੰਦੇ ਲਾ ਦਈਏ, ਆਪਾਂ ਨੂੰ ਉਹ ਕੋਈ ਲਾਲਚ ਨਹੀਂ, ਜੰਦੇ ਵੀ ਓਪਨ ਹੀ ਰਹਿੰਦਾ, ਕੋਈ ਚੱਕੀ ਜਾਵੇ ਕੋਈ ਲੈ ਜਾਈ ਜਾਵੇ, ਆਪਾਂ ਨੂੰ ਕੋਈ ਨਹੀਂ ਗਾ।
ਹੂੰ
ਅਗਲੇ ਨੂੰ ਇੱਕ ਵਾਰੀ ਕਹਿ ਦਾ ਬਾਈ ਜੇ ਲਿਆਵੇਂਗਾ ਤਾਂ ਤੈਨੂੰ ਹੀ ਪਾਪ ਲੱਗਣਾ, ਕੋਈ ਫਾਇਦਾ ਨਹੀਂ, ਅਗਲਾ ਊਂ ਨਹੀਂ ਚੱਕਦਾ।
ਹੂੰ ਹੂੰ
ਬਾਕੀ ਤੇ ਹੁਣ ਆਪਾਂ ਫਿਰਦੇ ਹੀ ਰਹਿੰਦੇ ਅਸੀਂ, ਸ਼ਾਮ ਨੂੰ ਤਾਂ ਇੱਥੇ ਹੀ ਹੁੰਦੇ ਟੋਟਲੀ, ਉਦੋਂ ਮੁੜ ਕੇ ਇੱਥੇ ਕੋਲੇ ਫਿਰਦੀਆਂ ਰਹਿੰਦੀਆਂ ਆਪਣੇ।
ਹੂੰ ਹੂੰ।
ਬਈ ਖੁੱਲੀਆਂ ਨੂੰ ਜਿੱਥੇ ਇਨਸਾਨਾਂ ਤੋਂ ਖਤਰਾ ਹੈ ਇਹਨਾਂ ਨੂੰ, ਉੱਥੇ ਫਿਰ ਦੂਸਰੇ ਜਾਨਵਰਾਂ ਤੋਂ, ਕੁੱਤਿਆਂ ਤੋਂ, ਬਿੱਲਿਆਂ ਤੋਂ ਜਾਂ ਸ਼ਿਕਾਰੀ ਜਾਨਵਰਾਂ ਤੋਂ ਵੀ ਖਤਰਾ ਹੋਊਗਾ?
ਨਹੀਂ ਜੀ, ਰੱਖਿਆ ਕੁੱਤੇ ਵੀ ਇਹਨਾਂ ਦੇ ਨਾਲ ਹੀ।
ਅੱਛਾ।
ਹਾਂ, ਇੱਕ ਹੈਗੀ ਆ ਮੇਰੇ ਕੋਲ ਕੁੱਤੀ ਭੂਰੀ, ਇੱਥੇ ਫਿਰਦੀ ਹੁੰਦੀ ਆ।
ਹੂੰ।
ਉਹ ਇਹਨਾਂ ਦੀ ਦੇਖਭਾਲ ਉਹੀ ਕਰਦੀ ਸਾਰੀ, ਬਾਕੀ ਦੂਜੇ ਕੁੱਤੇ ਨੂੰ ਨੇੜੇ ਨਹੀਂ ਆਉਣ ਦਿੰਦੀ ਬਾਰਾਂ ਨੂੰ।
ਅੱਛਾ। ਅੱਛਾ, ਮਤਲਬ ਪੂਰੀ ਰੱਖਿਆ ਕਰਦੀ ਹੈ ਇਹਨਾਂ ਦੀ।
ਹਾਂ, ਹਾਂ, ਇਸ ਮੌਕੇ ਅਸੀਂ ਜਦੋਂ ਆ ਜਾਂਦੇ, ਇਸ ਮੌਕੇ ਜਿਹੜਾ ਕੋਈ ਬਾਹਰ ਦਾ ਕੁੱਤਾ ਹੁੰਦਾ ਉਹ ਟਿਕਾਣੇ ਲਾ ਦਈਦਾ, ਕਹਿੰਦਾ ਪਾਸੇ ਹੋ ਜਾਓ, ਉਹ ਦਵਾਲਾ ਦੇਈਦੀ ਆ ਪਰਾਂ ਨੂੰ, ਉਹ ਇੱਧਰ ਆਉਂਦੇ ਨਹੀਂ ਦੂਰੀ ਯਾਰ।
ਹੂੰ
ਬਾਕੀ ਉਹ ਕੁੱਤੇ ਮਗਰ ਪਵਾ ਦਿੰਦਾ ਮੈਂ ਉਹਨਾਂ ਦੇ, ਐਂ ਗਾਂਹ ਦੀ ਗਾਂਹ।
ਹੂੰ ਹੂੰ
ਬਸ ਮੰਨ ਲਓ ਇੱਥੇ ਇੱਥੇ ਫਿਰਦੀ ਹੋਣੀ ਆ ਹੁਣ ਵੀ ਉਹ ਕਿਤੇ ਆਸੇ ਪਾਸੇ ਆਪਣੇ।
ਹੂੰ। ਉਹਨਾਂ ਦੇ ਨਾਲ ਹੀ ਹੋਣੀ ਹੈ।
ਹਾਂ,
ਹੂੰ ਹੂੰ। ਬਈ ਇਹ ਫਿਰ ਇਹਨਾਂ ਦਾ ਖਾਣਾ ਪਾਣੀ ਕੀ ਹੈ, ਕੀ ਕੀ ਇਹਨਾਂ ਨੂੰ ਖਾਸ ਖਾਣ ਪਾਣ ਪੀਣ ਨੂੰ ਦਿੰਦੇ ਹੋ ਇਹਨਾਂ ਦੀ?
ਖਾਸ ਇਹਨਾਂ ਨੂੰ ਰੋਟੀ ਹੈ ਜੀ, ਰੋਟੀ ਜਿੰਨੀ ਮਰਜ਼ੀ ਪਾ ਦੇਈਏ, ਇਹ ਰੱਜਦੀਆਂ ਨਹੀਂ ਆ ਪਹਿਲੀ ਗੱਲ ਤਾਂ।
ਹੂੰ ਹੂੰ। ਅੱਛਾ, ਰੋਟੀ ਖਾ ਲੈਂਦੀ।
ਹਾਂ, ਰੋਟੀ ਕਣਕ ਵੀ ਪਾ ਪਾ ਦੇਖਿਆ, ਕਣਕ ਪਰ ਗਰਮ ਹੁੰਦੀ ਹੈ, ਖਰਾਬ ਕਰਦੀ ਇਹਨਾਂ ਨੂੰ, ਉਹਦੇ ਨਾਲ ਥੋੜ੍ਹੀਆਂ ਬਿਮਾਰ ਹੋ ਗਈਆਂ ਸੀ।
ਹੂੰ ਹੂੰ
ਮੈਂ ਉਦੋਂ ਮੁੜ ਕੇ ਰੋਟੀ ਦੇ ਕੇ ਜਾਈਆਂ ਹੋਈਆਂ ਇਕੱਲੀਆਂ ਸਾਰੀਆਂ।
ਹੂੰ
ਹੋਰ ਜਾਂ ਬੱਚਿਆਂ ਨੂੰ ਹੁੰਦਾ ਦਲੀਆ ਵਗੈਰਾ ਬਸ, ਹੋਰ ਕੁਛ ਨਹੀਂ ਇਹਨਾਂ ਨੂੰ।
ਤੇ ਬਾਕੀ ਛੱਪੜ ਚੋਂ ਫਿਰ ਆਪਦਾ ਜਿਹੜਾ ਹੋਰ ਖਾਣਾ ਪਾਣਾ ਖਾ ਲੈਂਦੇ।
ਹਾਂ, ਹੋਰ ਬਾਕੀ ਆਪਦਾ ਮੂੰਹ ਮਾਰੀ ਜਾਂਦੀਆਂ ਪਾਣੀ 'ਚੋਂ, ਕੁਛ ਮਰਜ਼ੀ ਮੰਨ ਲਾ ਕੋਈ ਮੱਛਰ ਵਗੈਰਾ ਸਭ ਕੋਈ ਸੌ ਖਾ ਲੈਂਦੀਆਂ।
ਹੂੰ
ਬਾਕੀ ਆਪਾਂ ਕਿਹੜਾ ਹੁਣ ਇਹਨਾਂ ਦੇ ਨਾਲ ਫਿਰਦੇ ਰਹਿੰਦੇ ਹਾਂ, ਵਿਚਾਰੀਆਂ ਦਾ ਪਤਾ ਲੱਗੂ।
ਹੂੰ
ਆਪਾਂ ਤਾਂ ਇਕੱਲੀ ਹੁਣ ਇਹਨਾਂ ਨੂੰ ਪਤਾ ਕਿ ਇਹਨਾਂ ਨੂੰ ਰੋਟੀ ਪਾਉਣੀ ਆ, ਨਾਲੀ 'ਚ ਮੂੰਹ ਨਹੀਂ ਮਾਰਨਾ।
ਹੂੰ
ਕਈ ਵਾਰ ਨਾਲੀ 'ਚ ਮੂੰਹ ਮਾਰਨ ਲੱਗ ਜਾਂਦੀਆਂ, ਉਦੋਂ ਮੈਂ ਦਬਕਾ ਮਾਰ ਦੇਣਾ, ਨਾ ਇਹ ਕੰਮ ਨਹੀਂ ਕਰਨਾ।
ਹੂੰ ਹੂੰ ਹੂੰ
ਬਾਕੀ ਯਾਰ ਮੈਨੂੰ ਸਾਰੇ ਕਹਿੰਦੇ ਬਾਬਾ ਠੀਕ ਆ ਯਾਰ ਤੇਰਾ ਕੰਮ, ਕਹਿੰਦੇ।
ਹੂੰ
ਮੈਂ ਕਿਹਾ ਆਪਾਂ ਨੂੰ ਕੀ ਹੈ, ਸੇਵਾ ਹੀ ਹੈ ਇਕੱਲੀ, ਉਹ ਬਾਬਾ ਦਿੰਦਾ, ਕਹਿੰਦਾ ਹੋਰ ਨਾ ਦੇਖੇ। ਬਹੁਤ ਲੋਕ ਗਾਲਾਂ ਵੀ ਕੱਢਦੇ ਹੋਣਗੇ ਮੈਨੂੰ, ਕਹਿਣਗੇ ਇੱਥੇ ਕਰੀ ਬੈਠਾ ਕੈਦ ਇਹ, ਪਰ ਆਪਣੇ ਹਿਸਾਬ ਨਾਲ ਆਪਣੇ ਕੈਦ ਨਹੀਂ ਨਾ, ਆਪਣੇ ਤਾਂ ਆਜ਼ਾਦ ਆ ਇਹ।
ਹੂੰ। ਨਹੀਂ, ਇਹ ਤਾਂ ਖੁੱਲੀਆਂ ਤੁਰੀਆਂ ਫਿਰਦੀਆਂ, ਕੈਦ ਤਾਂ ਕੀਤੀਆਂ ਨਹੀਂ।
ਹਾਂ ਹਾਂ, ਕੋਈ ਹੁੰਦੇ ਆ ਵਿੱਚ ਬੰਦੇ ਹੈਗੇ ਆ ਇੱਥੇ ਸਾਡੇ ਜਿਹੜੇ ਲੱਗਦੇ ਥੋੜ੍ਹੇ ਜਿਹੇ ਹੋ ਜਾਂਦਾ।
ਹੂੰ
ਬਾਕੀ ਆਪਾਂ ਨੂੰ ਉਹੋ ਜਿਹੀ ਹੈ ਨਹੀਂ, ਆਪਾਂ ਮਸਤ ਬੰਦੇ ਆ, ਕਹਿੰਦਾ ਆਪਾਂ ਲੈਣਾ ਕੀ ਹੈ ਦੁਨੀਆਂਦਾਰੀ ਤੋਂ, ਕਹਿੰਦਾ ਆਪਾਂ ਸੇਵਾ ਇਕੱਲੀ ਆ। ਬਾਈ ਤਾਰੇ ਨੂੰ ਤਾਂ ਪਤਾ ਹੀ ਹੈ ਮੇਰੇ ਬਾਰੇ ਹੁਣ।
ਹੂੰ। ਇਹ ਇਹਨਾਂ ਨੂੰ ਬਿਮਾਰੀ ਸ਼ਮਾਰੀ ਆ ਜਾਂਦੀ ਹੈ, ਕੋਈ ਬਿਮਾਰ ਹੋ ਜਾਂਦੀਆਂ, ਫਿਰ ਤੁਸੀਂ ਇਹਨਾਂ ਦੀ ਕਿਵੇਂ ਡਾਕਟਰ ਕੋਲੇ ਲੈ ਆਉਂਦੀ ਨਹੀਂ?
ਨਾ ਬਾਬਾ, ਉਹ ਨਹੀਂ ਆਉਂਦਾ ਜੀ ਨਾ, ਉਹ ਬਾਬਾ ਬੈਠਾ ਖਵਾਜਾ ਪੀਰ, ਕਹਿੰਦਾ ਆਪੇ ਹੀ ਇਹਨਾਂ ਨੂੰ ਦਵਾਈ ਬੂਟੀ ਵਿੱਚੇ ਹੀ ਦੇ ਦਿੰਦਾ।
ਹੂੰ ਹੂੰ।
ਅੱਜ ਤੱਕ ਯਾਰ ਆਪਾਂ ਨੂੰ ਐਂ ਨਹੀਂ ਪਤਾ ਲੱਗਿਆ ਇਹਨਾਂ ਦਾ ਕੋਈ ਮਰੀ ਹੈ ਜਾਂ ਕੋਈ ਖਪੀ ਹੈ। ਊਂ ਤਾਂ ਲੋਕ ਭਲਾ ਲੱਤੜ ਜਾਂਦੇ ਆ ਗੱਡੀ ਦੇ ਥੱਲੇ।
ਅੱਛਾ, ਲੱਤੜ ਵੀ ਜਾਂਦੇ ਆ?
ਹਾਂ, ਕਈ ਵਾਰ ਤੇਜ਼ ਹੁੰਦੇ ਆ ਜਿਹੜੇ ਬਾਹਲੇ, ਹੁਣ ਮੰਨ ਲਾ ਬਾਈ ਤਾਰੇ ਵਰਗਿਆਂ ਨੂੰ ਪਤਾ ਇੱਥੇ ਬਾਬੇ ਦੀਆਂ ਬਖਤਾਂ ਰੱਖੀਆਂ, ਕਈ ਤਾਂ ਹੌਲੀ ਹੋ ਜਾਂਦੇ ਆ, ਜਿਹਨੂੰ ਨਹੀਂ ਪਤਾ ਅਗਲਾ ਉੱਤੋਂ ਚੜ੍ਹਾ ਕੇ ਲੰਘ ਜਾਂਦਾ।
ਅੱਛਾ। ਹੂੰ
ਬਾਕੀ ਇਹਨਾਂ ਦੀ ਐਂ ਆ, ਇਹਨਾਂ ਨੂੰ ਬਿਮਾਰੀ ਪੈਂਦੀ ਨਹੀਂ ਪਹਿਲੀ ਗੱਲ, ਇਹਨਾਂ ਨੂੰ ਆਪਾਂ ਗਲਤ ਚੀਜ਼ ਪਾਉਂਦੇ ਹੀ ਨਹੀਂ ਜੀ।
ਹੂੰ
ਰੋਟੀ ਆ ਜਾਂ ਇਹਨਾਂ ਦੇ ਪੱਲੇ ਵਿਚਾਰੀਆਂ ਇਕੱਲੇ ਅਤੇ ਜਾਂ ਦਲੀਆ, ਬਸ ਦੋ ਚੀਜ਼ਾਂ।
ਹੂੰ ਹੂੰ
ਉਹ ਲੱਗਦਾ ਵੀ ਆ ਤਾਂ ਉਹ ਬਾਬੇ ਨੂੰ ਅਰਜ਼ੀ ਪਾ ਦਿੰਦੇ, ਬਾਬਾ ਤੇਰੀਆਂ ਰੱਖੀਆਂ, ਤੂੰ ਹੀ ਕਰ ਇਹਨਾਂ ਨੂੰ ਸੈੱਟ।
ਹੂੰ।
ਬਾਕੀ ਹਜੇ ਤੱਕ ਤਾਂ ਕੋਈ ਕੰਪਲੇਂਟ ਆਈ ਨਹੀਂ ਆਪਾਂ ਨੂੰ ਇਹਨਾਂ ਦੀ। ਕੋਈ ਅਗਲਾ ਕਹਿੰਦਾ ਇਹਨੂੰ ਐਂ ਮੁਰਗੀਆਂ ਨੂੰ ਲੱਗ ਜਾਂਦੀ ਬਿਮਾਰੀ, ਇਹਨਾਂ ਨੂੰ ਲੱਗ ਜੂਗੀ, ਐਂ ਲੱਗ ਜੂ, ਨਾ ਮੈਨੂੰ ਨਹੀਂ।
ਹਾਂ, ਕਈ ਵਾਰੀ ਲਾਂਭਾ ਵੀ ਲਿਆ ਦਿੰਦੀਆਂ ਹੋਣੀਆਂ ਵੀ ਆ ਬਾਬਾ ਤੇਰੀ ਯਾਰ ਆਹ ਬੱਤਖਾਂ ਤੰਗ ਕਰਦੀਆਂ ਹੈ।
ਨਾ ਨਾ ਨਾ, ਲਾਂਭਾ ਨਹੀਂ ਆਉਂਦਾ ਬਾਬਾ, ਸਾਰੇ ਹੁਣ ਮੋਹ ਪਿਆਰ ਕਰਦੇ ਆ, ਹੁਣ ਸਾਰਿਆਂ ਨੂੰ ਪਤਾ ਲੱਗ ਗਿਆ, ਕਹਿੰਦੇ ਠੀਕ ਆ ਉਹਦੀਆਂ ਰੱਖੀਆਂ ਹੋਈਆਂ।
ਹੂੰ।
ਇਹ ਹੁਣ ਉਧਰ ਮਿਸਤਰੀਆਂ ਵਾਲੀ ਗਲੀ 'ਚ ਵਗ ਜਾਂਦੀਆਂ ਆਪਣੇ ਸੰਤੋਖ ਕੇ ਘਰਾਂ ਕੋਲੇ ਤਾਰੇ ਬਾਈ, ਉੱਥੇ।
ਅੱਛਾ, ਆਪ ਹੀ ਜਾ ਵੜਦੀਆਂ ਹੈ। ਸੜਕ ਪਾਰ ਕਰਕੇ ਵੀ ਜਾ ਵੜਦੀਆਂ।
ਹਾਂ, ਉਹ ਫਿਰ ਉੱਧਰੋਂ ਛੱਡ ਜਾਂਦੇ ਆ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਉਹ ਕਹਿੰਦੇ ਕੋਈ ਨਹੀਂ ਬਾਬਾ ਡਰਨਾ, ਕਹਿੰਦੇ ਕੋਈ ਚੱਕਰ ਨਹੀਂ, ਕਹਿੰਦੇ ਇੱਥੇ ਸਾਡੇ ਕੋਲ ਆ ਜਾਂਦੀਆਂ, ਅਸੀਂ ਸੜਕ ਟਪਾ ਕੇ ਆਉਂਦੇ ਹੁੰਦੇ ਹਾਂ।
ਹੂੰ।
ਮੈਂ ਕਿਹਾ ਫੇਰ ਠੀਕ ਆ, ਕੋਈ ਚੱਕਰ ਨਹੀਂ ਆਪਾਂ ਨੂੰ।
ਲੋਕ ਵੀ ਮੋਹ ਪਿਆਰ ਕਰਨ ਲੱਗ ਗਏ ਇਹਦੇ ਨਾਲ।
ਹਾਂ, ਲੋਕ ਵੀ ਮੋਹ ਪਿਆਰ ਕਰਦੇ। ਹੁਣ ਉਹ ਕਹਿੰਦੇ ਸਾਡੇ ਘਰਾਂ ਨਹੀਂ ਆ ਜਾਂਦੀਆਂ, ਕੋਈ ਨਹੀਂ ਫੋਨ ਲਾ ਦਿੰਦੇ ਮੈਨੂੰ, ਕਹਿੰਦੇ ਮੈਂ ਇੱਥੇ ਲੱਭਦਾ ਫਿਰਦਾ ਹੁੰਦਾ, ਉਹਨਾਂ ਨੂੰ ਐਂ ਦਾ ਬਾਬਾ ਭਾਲਦਾ ਹੋਊਗਾ, ਉਹ ਫੋਨ ਲਾ ਦਿੰਦੇ ਕਿ ਸਾਡੇ ਘਰਾਂ 'ਚ ਫਿਰਦੀਆਂ, ਕੋਈ ਨਹੀਂ ਅਸੀਂ ਛੱਪੜ 'ਤੇ ਪਹੁੰਚਾ ਜਾਂਗੇ।
ਹੂੰ। ਹੂੰ।
ਇੱਥੋਂ ਇੱਧਰ ਮੰਨ ਲਾ ਛਤਰੀ ਤੱਕਰ ਵਗ ਜਾਂਦੀਆਂ, ਇੱਧਰੋਂ ਆ ਕੋਟ ਰੋਡ ਤੱਕਰ ਬਸ, ਉਹ ਦੁਕਾਨ ਜਾਣ ਤੇ ਜਾਂ ਗਲੀ 'ਚ ਆਪਣੇ ਅੰਦਰ ਹੁੰਦੀਆਂ।
ਹੂੰ। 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 ਕਹਿੰਦੇ ਜਿੱਥੇ ਬੱਤਖਾਂ ਹੁੰਦੀਆਂ ਉਹ ਛੱਪੜ ਤੇ ਪਾਣੀ ਵੀ ਖਰਾਬ ਨਹੀਂ ਹੁੰਦਾ।
ਹਾਂਜੀ, ਪਾਣੀ ਬਹੁਤ ਵਧੀਆ ਹੈ।
ਹੂੰ।
ਭਲਾ ਤੈਨੂੰ ਉਹ ਲਿਆਓ, ਕੀ ਕਹਿੰਦੇ ਨੇ, ਮੈਂ ਨਾਂ ਭੁੱਲ ਗਿਆ ਉਹਦਾ, ਫਰਕੜੀ, ਫਰਕੜੀ, ਇਹੀ ਤੁਹਾਨੂੰ ਪਾਣੀ ਸ਼ੋਧ ਕੇ ਪਿਆ ਦਾਂ, ਤੁਸੀਂ ਕਹੋਗੇ ਵਾਕਈ ਪਾਣੀ ਪਿਆ ਬਾਬਾ।
ਵੀ ਚੈੱਕ ਕਰ ਲਈਏ। ਹਾਂ, ਫਟਕੜੀ, ਹਾਂ। ਅੱਛਾ।
ਸੱਤ ਬਿਮਾਰੀਆਂ ਕੱਟ ਦਿੰਦਾ ਕਹਿੰਦਾ ਬਾਬਾ, ਜਿਹਨੂੰ ਪਤਾ ਉਹੀ ਬੰਦਾ ਜਾਣਦਾ, ਦੂਜੇ ਬਾਅਦ ਅਗਲਾ ਕਹਿੰਦਾ ਗੰਦਾ ਪਾਣੀ ਖੜਾ ਓਏ।
ਹੂੰ। ਹਾਂ, ਗੰਦਾ ਪਾਣੀ ਆ। ਉਹ ਇਹਦੇ ਚੋਂ ਮੁਸ਼ਕ ਵੀ ਘੱਟ ਆ ਰਹੀ ਹੈ ਪਾਣੀ 'ਚ, ਨਹੀਂ ਛੱਪੜਾਂ 'ਚ ਤਾਂ ਬੜੀ ਗੰਦੀ ਮੁਸ਼ਕ ਹੁੰਦੀ ਹੈ।
ਇਹ ਹੁਣ ਹਾਂ, ਇਹ ਬਾਬਾ ਆਉਣ ਨਹੀਂ ਦਿੰਦਾ ਬਾਈ ਯਾਰ, ਸਾਰੀ ਜਿਹੜੀ ਸੇਵਾ ਕਰਨੀ ਕਿਹੜਾ ਸੌਖੀ ਹੈ ਬਾਈ।
ਹੂੰ। ਹੂੰ।
ਮੈਨੂੰ ਹੁਣ ਮੈਂ ਜਦੋਂ ਵਿਹਲਾ ਹੁੰਦਾ ਉਦੋਂ ਮੁੜ ਕੇ ਕੁੱਤੇ ਬਿੱਲੇ ਸਭ ਸਾਰਿਆਂ ਨੂੰ ਪਾਉਣਾ, ਕਿਸੇ ਨੂੰ ਆਪਾਂ ਮਾੜਾ ਚੰਗਾ ਨਹੀਂ ਕਹਿੰਦੇ।
ਹੂੰ। ਹੂੰ।
ਆਪਦਾ ਮਸਤ ਹੋ ਕੇ ਇੱਥੇ ਸਾਰਾ ਕੁਛ ਕਰੀਦਾ।
ਹੂੰ।
ਹੁਣ ਤਾਂ ਬੜਾ ਗਲਾ ਖਰਾਬ ਜਿਹਾ ਕੀਤਾ ਪਿਆ ਸਾਡਾ ਏਰੀਆ ਥੋੜ੍ਹਾ ਜਿਹਾ, ਅਤੇ ਨਹੀਂ ਇਹ ਜਿੱਦੇ ਕਿਤੇ ਥੋੜ੍ਹਾ ਛੁੱਟੀ ਹੋਈ ਉਦੋਂ ਮੁੜ ਕੇ ਇਹ ਵੀ ਸਾਰਾ ਕੂੜਾ ਕਾੜਾ ਸਾਈਡ 'ਤੇ ਕਰ ਦਈਦਾ, ਇੱਕ ਵਾਰੀ ਸਫਾਈ ਕਰ ਦਈਦੀ।
ਹੂੰ। ਹੂੰ।
ਬਾਕੀ ਲੋਕ ਹਟਦੇ ਨਹੀਂ ਯਾਰ ਕੂੜਾ ਸਿੱਟਣ ਨੂੰ, ਕੀ ਕਹੇ ਬਾਈ ਇੱਥੇ।
ਹੂੰ।
ਬਾਕੀ ਇਹੀ ਛੱਪੜ 'ਚ ਜਾਂਦਾ ਇਹ ਹੁਣ ਬਹੁਤ ਸੀਗਾ ਕੂੜਾ।
ਹਾਂ, ਖਰਾਬ ਹੋਈ ਜਾਂਦਾ ਪਾਣੀ।
ਹਾਂ, ਹੁਣ ਛੱਪੜ 'ਚੋਂ ਸਾਰਾ ਕਢਾਇਆ ਆਪ ਕੂੜਾ ਬਾਈ, ਆ ਜਿਹੜਾ ਮੈਨੂੰ ਸੱਦ ਕੇ ਲਿਆਇਆ ਸੀ ਇਹਨਾਂ ਨੇ ਕੱਢਿਆ ਵਿਚਾਰਿਆਂ ਨੇ।
ਹਾਂ। ਹੂੰ।
ਐਵੇਂ ਆਪਾਂ ਇਹਨਾਂ ਨੂੰ ਮਾੜੇ ਕਹੀਏ ਕਿ ਬੰਦੇ ਗਲਤ ਆ।
ਮਤਲਬ ਤੁਸੀਂ ਸਾਫ਼ ਸਫਾਈ ਦਾ ਵੀ ਧਿਆਨ ਰੱਖਦੇ ਹੋ ਛੱਪੜ ਦੀ ਦਾ ਵੀ।
ਹਾਂ, ਸਾਰਾ ਕੁਛ ਰੱਖਣਾ ਪੈਂਦਾ ਵੀਰੇ ਯਾਰ, ਮੁਸ਼ਕ ਮਾਰਦਾ।
ਹੂੰ।
ਹੁਣ ਮੱਛੀਆਂ ਮਰਨ ਲੱਗ ਗਈਆਂ ਸੀਗੀਆਂ, ਬਾਬੇ ਨੂੰ ਮੈਂ ਕਾਵਟ ਲੈਣ ਗਿਆ ਸੀਗਾ, ਬਾਬੇ ਨੂੰ ਕਿਵੇਂ ਤੇ ਕਿਵੇਂ ਮਰਜ਼ੀ ਕਹਿ ਕੇ ਆਪਣਾ ਉੱਧਰ ਤੁਰ ਕੇ ਆਇਆ, ਉਹਨੂੰ ਕਿਹਾ ਮੀਂਹ ਪਾ ਦੇ, ਛੱਪੜ ਭਰ ਦੇ ਇਕੱਲਾ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ।
ਹੂੰ। ਹੂੰ। ਹੂੰ।
ਮੈਨੂੰ ਡਾਕਟਰ ਨੇ ਫੋਨ ਲਾਤਾ, ਕਹਿੰਦਾ ਬਾਬਾ ਛੱਪੜ ਭਰ ਗਿਆ। ਮੈਂ ਕਿਹਾ ਕਰ ਦੇ ਬੰਦ।
ਹੂੰ।
ਬਾਬਾ ਮਨ ਸਾਫ਼ ਆ ਤਾਂ ਕਹਿੰਦਾ ਸਾਰਾ ਕੁਛ ਆ। ਕਹਿੰਦਾ ਯਾਰ ਅਗਲਾ ਕਹਿੰਦਾ ਪ੍ਰਮਾਤਮਾ ਕਿੱਥੇ ਆ, ਪ੍ਰਮਾਤਮਾ ਹੀ ਮਿਲਦਾ ਕਹਿੰਦਾ ਜਿਵੇਂ ਤੂੰ ਮੈਨੂੰ ਮਿਲਿਆ।
ਹੂੰ।
ਜਿਹੜੇ ਬੰਦੇ ਨੇ ਦੇਖਣਾ ਹੁੰਦਾ ਉਹਨੂੰ ਦਿਖ ਜਾਂਦਾ, ਕਹਿੰਦਾ ਜਿਹੜਾ ਦੂਜਾ ਹੁੰਦਾ ਉਹ ਬੈਠੀ ਝਾਕੀ ਜਾਂਦਾ ਕਿ ਪ੍ਰਮਾਤਮਾ ਕਿੱਥੇ ਬੈਠਾ ਸੀ, ਇਹ ਗੱਲਾਂ ਕਰਕੇ ਤੁਰ ਗਿਆ, ਕੌਣ ਆਇਆ ਸੀ ਕੌਣ ਨਹੀਂ ਗਿਆ।
ਹੂੰ। ਸਹੀ ਹੈ, ਮਤਲਬ ਹਰ ਕਹਿੰਦੇ ਆ ਵੀ ਹਰ ਜ਼ਰੇ ਵਿੱਚ ਹੀ ਰੱਬ ਹੈ, ਤੇ ਫਿਰ ਸਾਨੂੰ ਹਰ ਜ਼ਰੇ ਵਿੱਚ ਦੇਖਣਾ ਪਊਗਾ।
ਹਾਂ, ਇਹਨਾਂ 'ਚ ਵੀ ਰੱਬ ਹੀ ਆ ਹੁਣ, ਇਹਨਾਂ 'ਚ ਹੁਣ ਮੈਨੂੰ ਰੱਬ ਦੀਂਦਾ ਤਾਂ ਮੈਂ ਤਾਂਹੀਓ ਇਹਨਾਂ ਦੀ ਇੰਨੀ ਦੇਖਭਾਲ ਕਰਦਾ, ਅਤੇ ਨਹੀਂ ਅਗਲਾ ਕਹਿੰਦਾ ਆਪਾਂ ਕੀ ਲੈਣਾ ਇਹਨਾਂ ਤੋਂ।
ਹੂੰ। ਹੂੰ। ਹੂੰ।
ਹੁਣ ਮੈਂ ਇਹਨਾਂ ਮੋਹ ਇੰਨਾ ਉਹ ਆਉਂਦੀਆਂ ਭੱਜੀਆਂ ਹੁਣ,
ਹੂੰ।
ਇਹ ਹੁਣ ਹੌਲੀ ਹੌਲੀ ਇੱਥੇ ਆ ਜਾਣਗੀਆਂ ਆਪਣੇ ਕੋਲ ਸਾਰੀਆਂ।
ਅਸੀਂ ਹੂੰ। ਬਾਈ ਦੇ ਨਾਲ ਗੱਲ ਕਰਦੇ ਹਾਂ ਤੇ ਵਿੱਕੀ ਕੈਮਰਾਮੈਨ ਨੂੰ ਮੈਂ ਕਹਿੰਦਾ ਵੀ ਉਹ ਪਿੱਛੇ ਬੱਤਖਾਂ ਆ ਰਹੀਆਂ ਤੇ ਆਪਾਂ ਗੱਲ ਕਰਦੇ ਹਾਂ। ਬਾਈ, ਇਹਨਾਂ ਦੇ ਆਉਣ ਤੋਂ ਬਾਅਦ ਜ਼ਿੰਦਗੀ 'ਚ ਕੀ ਬਦਲਾਅ ਆਇਆ?
ਇਹਨਾਂ ਦਾ ਬਹੁਤ ਵਧੀਆ ਆਇਆ ਬਾਈ ਯਾਰ, ਆਪਦਾ ਲਾਈਫ ਵਧੀਆ ਜੀ ਜਾਂਦੇ ਕਹਿੰਦਾ, ਕੋਈ ਟੈਨਸ਼ਨ ਨਹੀਂ ਪੈਨਸ਼ਨ ਨਹੀਂ ਕਹਿੰਦਾ।
ਹੂੰ। ਹੂੰ।
ਭਲਾ ਬੱਚੇ ਆਪਣੇ ਤਿੰਨ ਗੁੱਡੀਆਂ, ਕੋਈ ਚੱਕਰ ਨਹੀਂ, ਮਾਲਕ ਮੁੰਡਾ ਵੀ ਦੇ ਦੂਗਾ ਕਹਿੰਦਾ ਆਪਾਂ ਨੂੰ, ਉਹ ਵੀ ਨਹੀਂ।
ਹੂੰ।
ਆਪਾਂ ਤਾਂ ਆਪਾਂ ਖੈਰ ਸਭ ਦੀ ਭਾਲਦੇ ਹਾਂ ਕਿ ਸਭ ਨੂੰ ਸੁੱਖ ਸ਼ਾਂਤੀ ਰੱਖੀ ਮਾਲਕਾ ਕਹਿੰਦਾ, ਸਭ ਨੂੰ ਦੇਈ ਕਹਿੰਦਾ, ਗਰੀਬ ਤੋਂ ਗਰੀਬ ਨੂੰ, ਗਊ ਨੂੰ ਤੋਂ ਗਊ ਨੂੰ, ਸਭ ਨੂੰ ਕਹਿੰਦਾ, ਸਭ ਨੂੰ ਦੇਊਗਾ ਤਾਂ ਕਹਿੰਦਾ ਆਪਦਾ ਭਲਾ ਫੇਰ।
ਹੂੰ। ਹੂੰ।
ਕਹਿੰਦਾ ਹੁਣ ਆਪਾਂ ਇਕੱਲੇ ਹੀ ਸੋਚੀ ਜਾਵਾਂਗੇ ਆਪਾਂ ਇਕੱਲੇ ਹੀ ਖਾ ਲਈਏ ਅਤੇ ਉਹ ਉੱਥੇ ਖੜ੍ਹੀ ਦੇਖੀ ਜਾਂਦੀ ਆ, ਗਲਤ ਆ ਤਾਂ ਕੰਮ।
ਹੂੰ।
ਉੱਥੇ ਫਿਰ ਉਹਨੂੰ ਵੀ ਨਾਲ ਲਿਆ ਕੇ ਪਾਉਣਾ ਪੈਂਦਾ ਬਾਬੇ।
ਹੂੰ।
ਐਂ ਲੱਗਦਾ ਵੀ ਇਹਨਾਂ ਦੇ ਨਾਲ ਜਿਹੜਾ ਤੁਸੀਂ ਕੁਦਰਤ ਨੂੰ ਪਿਆਰ ਕਰਦੇ ਆ ਤੇ ਕੁਦਰਤ ਵੀ ਤੁਹਾਡੇ ਨੇੜੇ ਹੋਈ।
ਹਾਂ ਬਾਬੇ, ਸਾਰਾ ਕੁਛ ਹੀ ਨੇੜੇ ਆ, ਸਾਰਾ ਕੁਛ।
ਹੂੰ
ਮਨ ਬਾਬਾ ਯਾਰ ਆਪਦੇ ਆਪ ਮਨ ਹੁੰਦਾ ਯਾਰ। ਹੁਣ ਮਨ ਮੇਰਾ ਇਹਨਾਂ ਨਾਲ ਮਿਲਿਆ ਹੋਇਆ।
ਹੂੰ
ਹੁਣ ਮੈਂ ਜਿੱਧਰ ਨੂੰ ਵੀ ਜਾਵਾਂ ਮੈਨੂੰ ਕੋਈ ਜਵਾਬ ਨਹੀਂ ਦਿੰਦਾ। ਬਾਜ਼ਾਰ 'ਚ ਬਾਣੀਆਂ ਦੇ ਵਗ ਜਾ ਯਾਰ, ਉੱਥੇ ਛੱਪੜ 'ਤੇ ਮੇਰੀਆਂ ਬਗਤਾਂ ਰੱਖੀਆਂ, ਆਪਾਂ ਨੂੰ ਚੀਜ਼ ਨੂੰ ਜਵਾਬ ਨਹੀਂ ਦਿੰਦੇ। ਨਹੀਂ ਬਾਬਾ 10 ਪੈੜਕ ਦਲੀਏ ਤੂੰ ਲੈ ਜੀ ਕੱਲ੍ਹ ਨੂੰ ਆ ਕੇ, ਕੋਈ ਚੱਕਰ ਨਹੀਂ।
ਹੂੰ
ਆਪਾਂ ਕਹੀਏ ਨਾਲ ਨਹੀਂ ਮਿਲਿਆ ਕੁਛ ਵੀ ਨਹੀਂ, ਪਰਮਾਤਮਾ ਸਾਥ ਨਹੀਂ ਦਿੰਦਾ। ਦਿੰਦਾ ਕਿਉਂ ਨਹੀਂ ਦਿੰਦਾ ਬਾਈ, ਸਾਰਾ ਕੁਛ ਦਿੰਦਾ।
ਹੂੰ। ਇਹਨਾਂ ਦੇ ਆਂਡੇ ਵੀ ਕਹਿੰਦੇ ਬੜੇ ਮਹਿੰਗੇ ਵਿਕਦੇ ਆ, ਫਿਰ ਆਂਡੇ ਲੈਣ ਵਾਲੇ ਵੀ ਆਉਂਦੇ ਹੋਣੇ ਆ ਤੁਹਾਡੇ ਕੋਲ?
ਵਾਧੂ ਆਉਂਦੇ ਬਾਈ, ਦਿੰਦਾ ਹੀ ਨਹੀਂ ਮੈਂ।
ਹੂੰ
ਆਪਾਂ ਨੂੰ ਕੋਈ ਲੋੜ ਆਂਡੇ ਦੇਣ ਦੀ?
ਹੂੰ
ਮੈਂ ਬੱਚੇ ਕਢਾ ਕੇ ਖੁਸ਼ ਹਾਂ ਕਿ ਆਪਣੇ ਅੱਖਾਂ ਦੇ ਸਾਹਮਣੇ ਚੀਜ਼ ਤਾਂ ਫਿਰਦੀ ਆ, ਆਂਡਾ ਤਾਂ ਦੇ ਦਾਂਗੇ।
ਹੂੰ
ਕਈ ਹੁਣ ਮੈਨੂੰ ਕਹਿੰਦੇ ਮੈਨੂੰ ਟੀਵੀ ਦੀ ਬਿਮਾਰੀ ਆ ਬਾਈ, ਆਂਡਾ ਦੇ ਦੀ।
ਹੂੰ
ਬਾਬਾ ਆਉਣ ਹੀ ਨਹੀਂ ਦਿੰਦਾ ਪਹਿਲੀ ਗੱਲ ਸਾਡਾ ਨੇੜੇ, ਉਹਦੇ ਕੰਮ ਹੀ ਐਸੇ ਆ।
ਹੂੰ
ਮੈਨੂੰ ਕਹਿ ਜਾਂਦੇ ਆਂਡਾ ਦੇ ਦੀ, ਮੈਂ ਕਹਿੰਦਾ ਨਾ ਲੈ ਜੀ ਕੂਣੀ, ਨਾ ਹੀ ਬਾਬਾ ਆਉਣ ਦੇਵੇ ਉਹਨੂੰ ਤੇ ਨਾ ਦੂਰੀ ਯਾਰ ਮੇਰੇ ਕੋਲੇ ਆਵੇ ਬੰਦਾ।
ਹੂੰ
ਮੈਂ ਬੱਚੇ ਉਦੋਂ ਨੂੰ ਬੱਚੇ ਕਢਾ ਲੈਂਦਾ ਜਦੋਂ ਨੂੰ ਅਗਲਾ ਆਉਂਦਾ ਮੇਰੇ ਕੋਲੇ, ਉਦੋਂ ਨੂੰ ਕਹਿੰਦਾ ਆਹ ਫਿਰਦੇ ਆ ਬਾਈ, ਕਹਿੰਦਾ ਸਾਰੇ।
ਹੂੰ ਹੂੰ।
ਹੋਰ ਦੱਸੋ ਕੋਈ ਸੇਵਾ ਬਾਈ, ਚਾਹ ਪਾਣੀ?
ਬਸ ਧੰਨਵਾਦ, ਤੁਸੀਂ ਇੰਨਾ ਟਾਈਮ ਦਿੱਤਾ, ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਧੰਨਵਾਦ।
ਬਾਈ ਨੂੰ ਸਤਿ ਸ੍ਰੀ ਅਕਾਲ। ਠੀਕ ਹੈ ਜੀ ਬਾਈ, ਧੰਨਵਾਦ ਤੁਹਾਡਾ ਵੀ। ਕਹਿੰਦਾ ਆਪਾਂ ਅਨਪੜ੍ਹ ਬੰਦੇ ਆ ਬਾਬਾ, ਸਿੱਧੇ ਬੰਦੇ ਆ। ਹਾਂ
ਇਹ ਬਾਈ ਨੇ ਕੁਦਰਤ ਨੂੰ ਐਸਾ ਪਿਆਰ ਕੀਤਾ ਵੀ ਜਿਹੜਾ ਇਹਨੂੰ ਇਹਨਾਂ ਤੋਂ ਕੋਈ ਬਹੁਤਾ ਜ਼ਿਆਦਾ ਇਹਨਾਂ ਨਾਲ ਬਹੁਤਾ ਜ਼ਿਆਦਾ ਕੀ ਭੋਰਾ ਵੀ ਲਾਲਚ ਨਹੀਂ, ਸਿਰਫ ਕੁਦਰਤ ਨੂੰ ਪਿਆਰ, ਕੁਦਰਤ ਦੇ ਜੀਵਾਂ ਨੂੰ ਪਿਆਰ ਦੇ ਲਈ ਬਾਈ ਇਹਨਾਂ ਦੀ ਸੇਵਾ ਸੰਭਾਲ ਕਰ ਰਿਹਾ। ਤੇ ਇਹ ਨਾ ਤਾਂ ਅੰਡਾ ਵੇਚਦਾ ਤੇ ਨਾ ਹੀ ਕੋਈ ਬੱਤਖ ਵੇਚਦਾ। ਤੁਸੀਂ ਵੀ ਇੱਕ ਜ਼ਰੂਰ ਖਾਸ ਗੱਲ ਧਿਆਨ ਰੱਖੋ, ਜੇਕਰ ਤੁਹਾਡੇ ਸਾਹਮਣੇ ਦੀ ਕੋਈ ਕੁਦਰਤੀ ਜੀਵ ਲੰਘਦਾ ਤਾਂ ਉਹਦੇ ਲਈ ਆਪਦੀ ਗੱਡੀ ਹੌਲੀ ਕਰ ਲਿਆ ਕਰੋ।
ਸਹੀ ਹੈ ਬਾਈ।
ਕਿਸੇ ਦੀ ਜਾਨ ਲੈਣੀ, ਕਿਸੇ ਜੀਵ ਦੀ ਹੱਤਿਆ ਕਰਨੀ ਬਹੁਤ ਮਾੜੀ ਗੱਲ ਹੈ। ਤੁਸੀਂ ਜੁੜੇ ਰਹੋ Daily Desk tv ਦੇ ਨਾਲ। ਬਹੁਤ ਬਹੁਤ ਧੰਨਵਾਦ।